ਸਤਿ ਸ੍ਰੀ ਅਕਾਲ। ਅੱਜ ਨਾ ਆਪਾਂ ਤੁਹਾਨੂੰ ਦੱਸਦੇ ਆਂ ਵੀ ਸੱਜਰ ਸੂਈਆਂ ਮੱਝਾਂ ਨੂੰ ਵੰਡ ਹਨਾ, ਤੇ ਅਸੀਂ ਵੀ ਕਿਹੜੇ ਲੋਟ ਦਿੰਦੇ ਆ, ਮੇਰੀ ਮਾਂ ਦੱਸੂ ਸਾਰਾ ਪ੍ਰੋਸੈਸ, ਕਿਉਂਕਿ ਆਹ ਪਤੀਲਾ ਪਿਆ ਸਾਡਾ, ਦੇਖ ਲਓ ਤੁਸੀਂ ਵੀਡੀਓ ਦੇ ਵਿੱਚ। ਤੇ ਮਾਂ, ਇਹ ਸਾਰੇ ਭਰਾਵਾਂ ਨੂੰ ਦੱਸ ਦੇ ਵੀ ਆਪਾਂ ਸੱਜਰ ਸੂਈਆਂ ਆਪਣੀਆਂ ਮੱਝਾਂ ਨੂੰ ਕਿਵੇਂ ਵੰਡ ਦਿੰਦੇ ਆ।
ਇਹ ਪੁੱਤ 40 ਦਿਨ ਆਪਾਂ ਰਿੱਝਵਾਂ ਵੰਡ ਪਾਉਂਦੇ ਆ।
ਠੀਕ ਆ, ਆਹ ਦੇਖ ਲਓ ਜੀ ਤੁਸੀਂ।
ਇਹ ਦੋ ਮੱਝਾਂ ਦਾ।
ਇਹ ਦੋ ਮੱਝਾਂ ਦਾ ਸਾਡੀਆਂ ਸੱਜਰ ਸੂਈਆਂ ਦਾ। ਇਹ ਮਤਲਬ ਸਾਡੇ ਆਪਦੇ ਘਰ ਦੀ ਫੀਡ ਤਿਆਰ ਕਰਵਾਈ ਹੋਈ ਆ, ਆਪਦਾ ਸਮਾਨ, ਉਹ ਵੀ ਤੁਹਾਨੂੰ ਵੀਡੀਓ ਪਾਵਾਂਗੇ। ਕਿਵੇਂ ਕਿਵੇਂ ਦੇਣਾ ਵਾ ਦੱਸ ਇਹ। ਕੈ ਕੁ ਕਿਲੋ ਆ?
ਇਹ ਪੁੱਤ 5-5 ਕਿਲੋ ਵੰਡ, 10 ਕਿਲੋ ਦੁੱਧ ਵਾਲੀ ਮੱਝ ਦਾ।
ਠੀਕ ਹੈ, ਵੀ 5 ਕਿਲੋ ਵੰਡ, ਜਿਹੜੀ 10 ਕਿਲੋ ਦੁੱਧ ਦਿੰਦੀ ਆ ਉਹਨੂੰ 5 ਕਿਲੋ ਵੰਡ ਪਾਉਣਾ, ਜਿਹੜੀ 15 ਦਿੰਦੀ ਆ ਉਹਨੂੰ 7.5 ਕਿਲੋ।
ਹਾਂ।
ਵੀ ਇੰਨਾ ਵੰਡ ਪਾਉਣਾ ਹੀ
ਪਾਉਣਾ ਹੀ ਪਾਉਣਾ। ਜਿਹੜੀ 16 ਲੀਟਰ ਆਈ ਆ ਉਹਨੂੰ 8 ਕਿਲੋ ਵੰਡ।
8 ਕਿਲੋ। ਇਹ ਕਿੰਨਾ ਟਾਈਮ ਪਾਉਣਾ ਰਿੱਝਵਾਂ ਵੰਡ ਆਪਾਂ?
40 ਦਿਨ।
ਇਹ ਰਿੱਝਵੇਂ ਵੰਡ ਦਾ ਫਿਰ ਕੀ ਫਾਇਦਾ ਆਪਾਂ ਨੂੰ?
ਇਹਦੇ ਨਾਲ ਪੁੱਤ ਪਸ਼ੂ ਦਾ ਹਾਜ਼ਮਾ ਠੀਕ ਰਹਿੰਦਾ।
ਅੱਛਾ।
ਅਗਾਲਾ ਵੜਦਾ ਗਾ, ਅਗਾਲਾ ਵੜਦਾ ਕਰਕੇ ਫਿਰ ਦੁੱਧ ਜ਼ਿਆਦਾ ਬਣਾਉਂਦਾ।
ਠੀਕ ਹੈ, ਵੀ ਹਾਜ਼ਮੇ ਵਧੀਆ ਛੇਤੀ ਆ ਜਾਂਦਾ, ਖਾਣ ਚ ਉਹਨੂੰ ਕੋਈ ਤਕਲੀਫ ਨਹੀਂ ਆਉਂਦੀ ਹੈਗੀ।
ਨਾ ਕੱਚਾ ਵੰਡ ਪਾਈਏ ਫਿਰ ਉਹ ਹਾਜ਼ਮੇ ਨਹੀਂ ਆਉਂਦਾ ਪਸ਼ੂ ਦੇ।
ਕਿਉਂਕਿ ਇਹ ਜਾਨ ਵਾਲੀਆਂ ਚੀਜ਼ਾਂ ਹੋ ਜਾਂਦੀਆਂ ਬਾਈ ਸਾਰੀਆਂ, ਜਦੋਂ ਜਾਨ ਵਾਲੀ ਹੋ ਜਾਂਦੀ ਆ। ਹੁਣ ਇਹ ਮੰਨ ਲਓ ਸਾਡਾ ਪਰਾਂ ਨੂੰ ਹੀ ਵਾ, ਮਤਲਬ ਇਹ ਮੈਂ ਦੁਪਹਿਰੇ 3 ਵਜੇ ਰਲਾਉਂਗਾ ਸੰਨੀ ਕੇਰਾਂ, ਇਹ ਤੂੜੀ ਤੇ ਪਾ ਕੇ ਰੱਖਤਾ, ਕਿਉਂਕਿ ਐਂ ਵੀ ਨਾ ਇਹਦਾ ਠਰ ਜਾਂਦਾ ਹੈਗਾ। ਇੱਕ ਤਾਂ ਇਹਦੇ ਨਾਲ ਐ ਹੋ ਜਾਂਦਾ ਵੀ ਪਸ਼ੂ, ਕਿਉਂਕਿ ਜਾਨ ਵਾਲੀਆਂ ਚੀਜ਼ਾਂ ਸਾਰੀਆਂ ਜਾਨ ਵਾਲੀਆਂ ਚੀਜ਼ਾਂ ਆ ਗਈਆਂ, ਮੋਕ ਨਹੀਂ ਲੱਗਦੀ ਹੈਗੀ ਜ਼ਿਆਦਾ। ਵਧੀਆ ਕਾਰਨ ਤਾਂ ਇਹ ਆ, ਇੱਕ ਹਾਜ਼ਮੇ ਵਾ ਵਧੀਆ ਹੁੰਦਾ ਹਨਾ।
ਹਾਂ ਹਾਂ ਪੁੱਤ।
ਤੇ ਦੂਜੀ ਗੱਲ ਪਸ਼ੂ ਸੌਖਾ ਰਹਿੰਦਾ। ਜਦੋਂ ਪਸ਼ੂ ਦੇ ਹਾਜ਼ਮੇ ਵਧੀਆ ਆ ਗਿਆ ਤਾਂ ਪਸ਼ੂ ਗਾਲਾ ਵਧੀਆ ਕਰੂਗਾ, ਜਦੋਂ ਗਾਲਾ ਕਰੂਗਾ ਤਾਂ ਤਾਂ ਹੀ ਦੁੱਧ ਦੇਊਗਾ। ਹੋਰ ਫਾਇਦੇ ਮਾ ਇਹਦੇ ਕੀ ਆ ਵੀ ਰਿੱਝਵੇਂ ਵੰਡ ਦੇ?
ਰਿੱਝਵੇਂ ਵੰਡ ਦੇ ਪੁੱਤ ਫਾਇਦੇ ਹੀ ਫਾਇਦੇ ਨੇ, ਪਸ਼ੂ ਰਾਜੀ ਰਹਿੰਦਾ ਗਾ ਵੀ ਆਹ ਨਹੀਂ ਵੀ ਪਸ਼ੂ ਬੇਕਿਆ ਜਾ ਹੋ ਜੇ। ਨਹੀਂ ਸੂਆ ਮੰਨ ਜਾਂਦੀਆਂ ਨੇ ਮੱਝਾਂ।
ਠੀਕ ਹੈ
ਤੇ ਫਿਰ ਉਹ ਛਾਂਟੀਆਂ ਜੀਆਂ ਜਾਂਦੀਆਂ ਨੇ।
ਇਹਦੇ ਨਾਲ ਵੀ ਤੰਦਰੁਸਤ ਰਹਿੰਦਾ ਹੈਗਾ।
ਤੰਦਰੁਸਤ ਰਹਿੰਦਾ।
ਅਸੀਂ ਐ ਮੰਨ ਲਓ ਵੀ ਲਗਭਗ ਬਾਈ ਸਾਰਾ, ਕਿਉਂਕਿ ਫੀਡ ਆ, ਫੀਡਾਂ 'ਚ ਪਤਾ ਦੁੱਧ ਕਿਉਂ ਵੱਧਦੇ ਨੇ ਪਸ਼ੂ? ਕਿਉਂਕਿ ਉਹ ਫੀਡਾਂ ਪਹਿਲਾਂ ਰੋਸਟਡ ਕਰੀਆਂ ਹੁੰਦੀਆਂ ਨੇ ਸਾਰੀਆਂ, ਤੁਸੀਂ ਦੇਖ ਲਿਓ ਤੁਰਤ ਭਿੱਜ ਜਾਂਦੀਆਂ। ਉਹਨਾਂ ਦਾ ਕਾਰਨ ਇਹੀ ਹੁੰਦਾ ਹੈਗਾ ਵੀ ਉਹ ਆਪਣੀਆਂ ਅੱਗ ਤੇ ਭੱਠੀ ਲਾ ਕੇ ਤਿਆਰ ਕਰੀਆਂ ਜਾਂਦੀਆਂ, ਫੇਰ ਆਪਾਂ ਜਦੋਂ ਭਿਉਂਦੇ ਜਰਕਦੇ ਨੇ ਭਿੱਜ ਜਾਂਦੀਆਂ, ਦੁੱਧ ਤਾਂ ਵੱਧ ਦਿੰਦੀਆਂ ਹੁੰਦੀਆਂ। ਤੁਸੀਂ ਵੀ ਜਿਹੜੀਆਂ ਤੁਹਾਡੀਆਂ ਸੱਜਰ ਸੂਈਆਂ ਮੱਝਾਂ ਨੇ ਹਨਾ, ਤਾਂ ਤੁਸੀਂ ਬਾਈ ਆਪਦਾ ਰਿੰਨ ਕੇ ਪਾਇਆ ਕਰੋ ਵੰਡ ਤੇ ਤੁਸੀਂ ਆਪ ਦੇਖ ਲਿਓ 5-4 ਦਿਨਾਂ ਚ ਮਾਂ ਦੱਸ ਦਿੰਦੇ ਆ।
ਤੀਜੇ ਦਿਨ ਪਤਾ ਲੱਗ ਜਾਂਦਾ।
ਇੱਕ ਗੱਲ ਹੋਰ ਵੀ ਹੈ ਵੀ ਜਿਹੜੀਆਂ ਹੁਣ ਸਾਮਰੀਆਂ ਹੋਈਆਂ ਮੱਝਾਂ ਨੇ, ਫਿਰ ਉਹਨਾਂ ਨੂੰ ਕਿਵੇਂ ਦੇਣਾ ਆਪਾਂ?
ਉਹਨਾਂ ਨੂੰ ਪੁੱਤ ਭਿਉਂ ਕੇ।
ਉਹਨਾਂ ਨੂੰ ਨਹੀਂ ਦੇਣਾ?
ਨਾ ਨਾ, ਉਹਨਾਂ ਨੂੰ ਨਹੀਂ ਦੇਣਾ।
ਹਾਂ, ਇਹ ਵੀ ਤੁਸੀਂ ਦੇਖ ਲਿਓ, ਕਿਉਂਕਿ ਇਹ ਸਿਆਲ ਦਾ ਮਹੀਨਾ ਹੈਗਾ। ਹੁਣ ਤੁਸੀਂ ਜਿਵੇਂ ਗਰਮ ਪਾਣੀ ਆ, ਗਰਮ ਪਾਣੀ ਲੈ ਲੈ, 5-6 ਘੰਟੇ ਪਹਿਲਾਂ ਭਿਉਂਦੇ ਹੋ। ਜੇ ਤੁਹਾਡੀਆਂ ਸਾਮਰੀਆਂ ਨੇ 2 ਮਹੀਨਿਆਂ ਤੋਂ ਵੱਧ ਹੋ ਗਈ ਮੱਝ, ਤੇ ਜਿੰਨਾ ਭਿੱਜੂ 5 ਘੰਟੇ ਭਿਉਂ ਕੇ ਰੱਖੋ ਵੰਡ, ਜਿਹੜਾ ਤੁਹਾਡੀ ਘਰ ਦੀ ਫੀਡ ਤਿਆਰ ਕਰਵਾਈ ਹੈ, ਕਿਉਂਕਿ ਹਰੇਕ ਦਾ ਮਾਂ ਅੱਡੋ ਅੱਡੀ ਹਿਸਾਬ ਕਿਤਾਬ ਆ। ਕੱਲੇ ਐ ਨਹੀਂ ਵੀ ਆਪਾਂ ਹੀ ਆਹ ਹਿਸਾਬ ਨਾਲ ਵਰਤਦੇ ਆ, ਕੋਈ ਭਰਾ ਕਿਵੇਂ ਪਾਉਂਦਾ, ਕੋਈ ਕਿਵੇਂ ਪਾਉਂਦਾ। ਜਿਹੜੇ ਲੋਟ ਅਸੀਂ ਪਾਉਂਦੇ ਆ ਬਾਈ, ਤੁਹਾਨੂੰ ਦੱਸਤਾ ਵੀ ਅਸੀਂ ਇਸ ਲੋਟ, ਸਾਡਾ ਵੰਡ ਇਸ ਲੋਟ ਹੁੰਦਾ ਹੈਗਾ। ਸੱਜਰ ਸੂਈਆਂ ਮੱਝਾਂ ਨੂੰ ਅਸੀਂ ਆਹ ਵੱਡਾ ਪਤੀਲਾ ਲਾਇਆ ਹੋਇਆ, ਆਹ ਵੰਡ ਆ ਸਾਡਾ ਇਸ ਲੋਟ ਆਪਦਾ ਭਾਈ। ਅਸੀਂ ਰਿੰਨ ਸਮਾਰ ਕੇ ਪੂਰੇ ਸ਼ੌਂਕ ਨਾਲ ਆਪਦੇ ਘਰ ਦੀ ਲੇਟੀ ਤਿਆਰ ਕਰਵਾਈ ਹੋਈ ਆ ਮੇਰੀ, ਉਹ ਤੁਹਾਨੂੰ ਸਾਰੀ ਦਿਖਾ ਦਾਂਗੇ ਵੀਡੀਓ 'ਚ ਵੀ ਕੀ ਕੁਛ ਹੁੰਦਾ ਹੈਗਾ। ਜਿਹੜੀਆਂ ਸਾਡੀਆਂ ਤੋਕੜਾਂ ਨੇ, ਉਹਨਾਂ ਨੂੰ ਮੈਂ ਅੱਡ ਭਿਉਂ ਕੇ ਰੱਖ ਦਿੰਦਾ ਵੰਡ ਆਪਦਾ। ਉਹਨਾਂ ਨੂੰ ਮੰਨ ਲਓ ਗਰਮ ਪਾਣੀ 'ਚ ਭਿਉਂ ਕੇ ਰੱਖ ਦਿੰਦਾ 4-5 ਘੰਟੇ, 5 ਘੰਟੇ ਘੱਟੋ ਘੱਟ ਮੇਰੇ ਟੱਪ ਜਾਂਦੇ ਨੇ। ਤੇ ਫੇਰ ਸੱਜ ਤੋਕੜਾਂ ਨੂੰ ਅਸੀਂ ਉਵੇਂ ਰਲਾਉਂਦੇ ਆ। ਤੇ ਵੀਡੀਓ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਵੰਡ ਦਾ ਫਾਇਦਾ ਹੀ ਫਾਇਦਾ, ਨੁਕਸਾਨ ਨਹੀਂ ਹੈਗਾ, ਕਿਉਂਕਿ ਸਿਆਲ ਆ, ਹੁਣ ਸਰਦੀ ਹੈ ਤੇ ਕੁਛ ਦੋ ਚਾਰ ਚੀਜ਼ਾਂ ਐਡ ਕਰੀਆਂ ਹੋਈਆਂ, ਉਹ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ ਵੀ ਸਿਆਲ 'ਚ ਆਪਾਂ ਸੱਜਰਾਂ ਨੂੰ ਕੀ ਕੁਛ ਦੇਣਾ ਹੁੰਦਾ ਹੈਗਾ, ਹਨਾ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ ਜੀ, 3 ਮਿੰਟ।